ਪੁੱਤ ਪਾਲਣੇ ਜਿਹੜੇ ਆ ਵੱਡੇ ਕਰਨੇ ਬੜੇ ਔਖੇ ਆ, ਤੇ ਤੁਹਾਡਾ ਤੇ ਨੌਜਵਾਨ ਮਾਤਾ ਇਮੋਸ਼ਨਲ ਹੋ ਰਹੇ ਨੇ। ਹੁੰਦਾ ਵੀ ਆ ਇੱਕ ਜਦੋਂ ਨੌਜਵਾਨ ਪੁੱਤ ਜਿਹਦਾ ਪਤਾ ਹੀ ਨਾ ਲੱਗ ਰਿਹਾ ਹੋਵੇ ਵੀ ਕਿੱਥੇ ਆ, ਤੇ ਇਹ ਸੁਭਾਵਿਕ ਆ ਜਿਹੜਾ ਕਿ ਇਹ ਹੋਣਾ। ਅਹ ਮਤਲਬ ਜੀ, ਅਹ ਪੁਲਿਸ ਨੂੰ ਰਿਪੋਰਟ ਲਿਖਾਈ, ਪੁਲਿਸ ਨੇ ਕੋਈ ਗੱਲ ਸੁਣੀ?
ਨਹੀਂ ਪਤਾ।
ਕੋਈ ਗੱਲ ਨਹੀਂ ਸੁਣੀ?
ਨਾ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਤੇ ਜੇ ਤੁਹਾਡੀ ਸੁਣਵਾਈ ਨਹੀਂ ਹੁੰਦੀ, ਕੋਈ ਅੱਗੇ ਵੀ ਸੁਣਵਾਈ ਨਹੀਂ ਹੁੰਦੀ, ਤੇ ਕੀ ਕਰੋਗੇ ਤੁਸੀਂ? ਅੱਗੇ ਸੋਚਿਆ ਕੁਛ?
ਅਸੀਂ ਧਰਨਾ ਲਾ ਕੇ ਉੱਥੇ ਭੁੱਖੇ ਮਰ ਜਾਂਗੇ ਤੇ ਜਿੰਨਾ ਚਿਰ ਮੇਰਾ ਪੁੱਤ ਨਾ ਮਿਲਿਆ।
ਇੱਥੇ ਥਾਣੇ ਮੂਹਰੇ?
ਹਾਂਜੀ।
ਇਸ ਵਕਤ ਅਸੀਂ ਬੈਠੇ ਹੋਏ ਹਾਂ ਵਿਧਾਨ ਸਭਾ ਹਲਕਾ ਜੀਰਾ ਦੇ ਕਸਬਾ ਮੱਖੂ ਦੇ ਪਿੰਡ ਲਹਿਰਾ ਬੇਟ ਦੇ ਵਿੱਚ। ਸਾਡੇ ਨਾਲ ਤੁਸੀਂ ਦੇਖ ਸਕਦੇ ਹੋ ਇੱਕ ਪਰਿਵਾਰ ਜਿਹੜਾ ਇੱਥੋਂ ਦਾ ਬੈਠਾ ਹੋਇਆ, ਤੇ ਨਾਲ ਹੀ ਕਿਸਾਨ ਆਗੂ ਪ੍ਰਗਟ ਸਿੰਘ ਲਹਿਰਾ ਉਹ ਬੈਠੇ ਹੋਏ ਨੇ। ਜਿਵੇਂ ਕਿ ਪ੍ਰਸ਼ਾਸਨ ਤੇ ਸਰਕਾਰਾਂ ਵੱਲੋਂ ਦਮਗਜੇ ਮਾਰੇ ਜਾ ਰਹੇ ਨੇ ਕਿ ਸ- ਜਿਹੜਾ ਉਹ ਸਮਾਜ ਦੇ ਵਿੱਚ ਅਸੀਂ ਕ੍ਰਾਈਮ ਖਤਮ ਕਰ ਦਿੱਤਾ ਵਾ, ਸਮਾਜ ਨੂੰ ਸਾਫ਼ ਸੁਥਰਾ ਕਰ ਦਿੱਤਾ ਵਾ, ਸਮਾਜ ਦੇ ਵਿੱਚ ਕਿਤੇ ਵੀ ਕ੍ਰਾਈਮ ਨਹੀਂ ਹੈਗਾ। ਉਹ ਸਾਰੇ ਜਦੋਂ ਅਸੀਂ ਜਦੋਂ ਸਮਾਜ ਦੇ ਵਿੱਚ ਵਿਚਰੀਦਾ ਜਾਂ ਸਾਡੇ ਕੋਲ ਜਦੋਂ ਰਿਪੋਰਟਾਂ ਆਉਂਦੀਆਂ ਨੇ ਤੇ ਸਾਰੇ ਫੇਲ ਲੱਗਦੇ ਨੇ। ਚੋਰੀਆਂ ਦੀਆਂ ਵਾਰਦਾਤਾਂ ਹਰ ਰੋਜ਼ ਹੁੰਦੀਆਂ ਨੇ, ਹਰ ਰੋਜ਼ ਦੇਖਦੇ ਹਾਂ ਅਸੀਂ ਕਿੰਨੇ ਕੁਛ ਚੋਰੀ ਹੁੰਦਾ ਵਾ। ਤੇ ਹੁਣ ਜਿਹੜੀ ਅਸੀਂ ਕਹਾਣੀ ਦੱਸਣ ਜਾ ਰਹੇ ਹਾਂ ਉਹ ਚੋਰੀਆਂ ਤੋਂ ਵੀ ਇੱਕ ਗਾਂਹ ਦੀ ਕਹਾਣੀ ਆ। ਫੋਟੋ ਤੁਸੀਂ ਦੇਖ ਸਕਦੇ ਹੋ, ਇੱਕ ਮਾਂ ਨੇ ਫੜੀ ਹੋਈ ਆ ਆਪਣੇ ਬੇਟੇ ਦੀ ਫੋਟੋ, ਨੌਜਵਾਨ ਬੇਟਾ ਜਿਹੜਾ ਕਿ ਘਰੋਂ ਗਾਇਬ ਹੋਇਆ, ਗਾਇਬ ਹੋਏ ਨੂੰ ਇੱਕ ਮਹੀਨਾ ਹੋ ਗਿਆ। ਭੇਦ ਭਰੇ ਹਾਲਾਤ ਦੇ ਵਿੱਚ ਕੋਈ ਵੀ ਪਤਾ ਨਹੀਂ ਲੱਗ ਰਿਹਾ। ਪ੍ਰਸ਼ਾਸਨ ਨੂੰ ਵੀ ਇਹਨਾਂ ਨੇ ਸਾਰੇ ਗੁਹਾਰਾਂ ਲਾਈਆਂ ਵਾ, ਕੋਈ ਪਤਾ ਨਹੀਂ ਲੱਗ ਰਿਹਾ ਸਾਰਾ ਕਿੱਥੇ ਗਿਆ। ਸਾਰਾ ਕੁਝ ਤੁਹਾਨੂੰ ਆਪਾਂ ਪਰਿਵਾਰ ਦੇ ਕੋਲੋਂ ਪਹਿਲਾਂ ਪੁੱਛਦੇ ਹਾਂ ਕੀ ਕਹਾਣੀ ਵਾਪਰੀ, ਕੀ ਗੱਲ ਹੋਈ ਸਾਰੀ। ਅ, ਹਾਂਜੀ ਭੈਣ ਜੀ, ਅ, ਕੀ ਨਾਮ ਕੀ ਹੈ ਤੁਹਾਡਾ, ਕੀ ਹੈ?
ਮੇਰਾ ਨਾਂ ਜਸਬੀਰ ਕੌਰ।
ਪਿੰਡ ਤੁਹਾਡਾ ਹੀ ਲਹਿਰਾ ਬੇਟੀ ਹੈ ਜੀ?
ਹਾਂਜੀ, ਲਹਿਰਾ।
ਤੇ ਅ, ਜਿਹੜੇ ਤੁਹਾਡੇ ਘਰ ਵਾਲੇ ਸੀ ਜਿਹੜੇ ਗਾਇਬ ਹੋਏ ਨੇ?
ਹਾਂਜੀ। ਮੈਂ ਗੁਲਜ਼ਾਰ ਸਿੰਘ ਜੀ।
ਕੀ ਨਾਮ ਉਹਨਾਂ ਦਾ? ਗੁਲਜ਼ਾਰ ਸਿੰਘ। ਤੇ ਕੀ ਡਿਊਟੀ ਕਰਦੇ, ਸਰਕਾਰੀ ਡਿਊਟੀ ਕਰਦੇ ਆ?
ਹਾਂਜੀ ਹਾਂਜੀ।
ਕਿੱਥੇ ਡਿਊਟੀ ਕਰਦੇ ਆ ਜੀ?
DC ਦਫ਼ਤਰ ਫਿਰੋਜ਼ਪੁਰ ਜੀ।
ਅੱਛਾ, DC ਦਫ਼ਤਰ ਫਿਰੋਜ਼ਪੁਰ ਡਿਊਟੀ ਕਰਦੇ ਸੀ।
ਹਾਂਜੀ।
ਤੇ ਕਾਹਦੀ ਡਿਊਟੀ ਕਰਦੇ ਉੱਥੇ?
DC ਨਾ ਦਫ਼ਤਰ ਇਹ ਵੀ ਆ ਸੰਮਣਾ ਸੁਮਣਾ ਤੇ।
ਮਤਲਬ ਕਿ ਕਲਾਸ ਚਾਰ ਦੇ ਵਿੱਚ ਦੱਸਦੇ ਨੇ ਜਿਹੜਾ ਅਸੀਂ ਤੁਹਾਨੂੰ ਕਲਾਸ ਚਾਰ ਦਰਜੇ ਦੇ ਜਿਹੜੇ ਆ ਉਹ ਅ, ਚੌਥੇ ਦਰਜੇ ਦੇ ਜਿਹੜੇ ਆ ਉਹ ਮੁਲਾਜ਼ਮ ਨੇ।
ਹਾਂਜੀ ਹਾਂਜੀ। ਮਤਲਬ
ਤੇ ਅ, ਜਿਹੜੇ ਪ- ਕਿੰਨੇ ਦਿਨ ਹੋ ਗਏ ਇਹਨਾਂ ਨੂੰ ਗਾਇਬ ਹੋਇਆਂ ਨੂੰ ਇੱਥੋਂ?
ਅਠਾਰਾਂ ਤਰੀਕ ਨੂੰ ਘਰੋਂ ਡਿਊਟੀ ਕੱਲੇ ਤਿਆਰ ਕਰਕੇ ਅਸੀਂ ਨੌਂ ਵਜੇ ਪੂਰੇ ਗਏ ਨੇ, ਨਾ ਉੱਥੇ ਪਹੁੰਚੇ ਨਾ ਘਰ ਪਹੁੰਚ ਕੇ ਆਏ।
ਹੂੰ ਕਿੰਨੀ ਉਮਰ ਕਿੰਨੀ ਹੈ ਇਹਨਾਂ ਦੀ?
ਪੰਤਾਲੀ ਸਾਲ।
ਪੰਤਾਲੀ ਸਾਲ ਉਮਰ ਆ।
ਹਾਂਜੀ।
ਤੇ ਨਾ ਉੱਥੇ ਡਿਊਟੀ ਪਹੁੰਚੇ ਆ ਤੇ ਅਠਾਰਾਂ ਜਿਹੜੀ ਪਿਛਲੀ ਲੰਘੀ ਅਠਾਰਾਂ ਜੂਨ, ਜਿਵੇਂ ਅੱਜ ਅਠਾਰਾਂ ਜੁਲਾਈ ਹੋ ਗਈ ਆ, ਮਤਲਬ ਕਿ ਪੂਰਾ ਇੱਕ ਮਹੀਨਾ ਹੋ ਗਿਆ।
ਨਾ। ਹਾਂਜੀ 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 ਹਾਂਜੀ। ਪੂਰਾ ਮਹੀਨਾ ਹੋ ਗਿਆ ਜੀ।
ਤੇ ਜਦੋਂ ਉੱਥੇ ਨਹੀਂ ਪਹੁੰਚੇ ਫਿਰ ਸ਼ਾਮ ਨੂੰ ਤੁਹਾਨੂੰ ਜਦੋਂ ਫੋਨ ਕੀਤਾ ਜਾਂ ਪਤਾ ਲੱਗਾ ਤੇ ਫਿਰ ਤੁਸੀਂ ਕੀ ਭਾਲ ਸ਼ੁਰੂ ਕੀਤੀ ਉਹਨਾਂ ਦੀ?
ਹਾਂਜੀ, ਅਸੀਂ ਉਦੋਂ ਤੇ ਲੱਗੇ ਤਾਂ ਉਵੇਂ ਭਾਲ ਕਰਨ, ਅਸੀਂ ਆਖਿਆ ਚੱਲ ਅੱਜ ਆਉਂਦੇ ਭਲਕ ਆਉਂਦੇ, ਨਹੀਂ ਭੋਰ ਨਹੀਂ।
ਹੂੰ ਤੇ ਜਦੋਂ ਤੁਹਾਨੂੰ ਫਿਰ ਪਤਾ ਕਿਵੇਂ ਲੱਗਾ ਕਿ ਤੁਹਾਨੂੰ ਸ਼ੱਕ ਕਿਵੇਂ ਹੋਇਆ ਕਿ ਹੁਣ ਗਾਇਬ ਹੋ ਗਿਆ ਵੀ ਨਹੀਂ ਲੱਭ ਰਿਹਾ ਕਿਤੋਂ? ਕੀ ਗੱਲ ਕੀ ਬਣੀ? ਅਹ ਕੋਈ ਜਿਹੜੀ ਸਹੀ ਕਹਾਣੀ ਆ ਉਹ ਦੱਸੋ ਕਿ ਮੈਂ ਸੁਣਿਆ ਕੋਈ ਨਸ਼ਾ ਕਰਨ ਦੇ ਆਦੀ ਵੀ ਸੀ।
ਹਾਂਜੀ ਹਾਂਜੀ, ਉਹ ਵੀ ਹੈਗੇ ਸੀਗੇ।
ਨਸ਼ਾ ਕਰਦੇ ਸੀ?
ਹਾਂਜੀ, ਨਸ਼ਾ ਕਰਦੇ ਸੀ।
ਅੱਛਾ, ਤੇ ਫਿਰ ਗਾਇਬ ਤੁਹਾਨੂੰ ਕਿਵੇਂ ਲੱਗਦਾ? ਕੋਈ ਸ਼ੱਕ ਆ ਤੁਹਾਨੂੰ ਕਿਸੇ ਤੇ? ਕਿਵੇਂ ਗਾਇਬ?
ਜਿਹੜੇ ਨਾਲ ਦੇ ਸੀ ਉਹਨਾਂ ਤੇ ਮਾੜਾ ਮੋਟਾ ਹੈਗਾ ਸ਼ੱਕ, ਪਰ ਕੋਈ ਸੁਣਾਈ ਨਹੀਂ ਸਾਡੀ ਹੋਈ ਉਹਨਾਂ ਤੇ ਵੀ।
ਉਹਨਾਂ ਤੇ ਤੁਹਾਨੂੰ ਕਿਉਂ ਸ਼ੱਕ ਆ? ਨਾਲ ਜਿਹੜੇ ਡਿਊਟੀ ਕਰਦੇ ਉਹਨਾਂ ਤੇ ਸ਼ੱਕ ਆ?
ਹਾਂਜੀ ਹਾਂਜੀ।
ਤੇ ਉਹ ਉਹਨਾਂ ਦਾ ਕੀ ਨਾਮ ਆ?
ਇੱਕ ਦਾ ਨਾਂ ਵਿਲਸਨ, ਇੱਕ ਦਾ ਨਾਂ ਹੈ ਦੂਜਾ ਹਰੀ ਰਾਮ, ਇੱਕ ਦਾ ਨਾਂ ਸੁਖਵਿੰਦਰ ਜੀ।
ਹੂੰ ਹੂੰ
ਤਿੰਨ ਜਣੇ ਉਹ ਨੇ, ਚੌਥੇ ਇਹ ਸੀਗੇ।
ਅੱਛਾ, ਤੇ ਉਹ ਵੀ ਨਸ਼ਾ ਵਗੈਰਾ ਕਰਦੇ ਆ?
ਉਹ ਵੀ ਕਰਦੇ ਨੇ ਡਿਊਟੀ, ਉਹ ਵੀ ਕਰਦੇ ਨਾਲ ਹੀ।
ਅੱਛਾ, ਤੇ ਉਹਨਾਂ ਤੇ ਸ਼ੱਕ ਤੁਹਾਨੂੰ ਕਿਉਂ ਆ? ਕੋਈ ਪੈਸਿਆਂ ਦਾ ਕੋਈ ਲੈਣ ਦੇਣ ਸੀ ਜਾਂ ਕੀ?
ਹਾਂਜੀ, ਉਹਨਾਂ ਨੂੰ ਅਸੀਂ ਡੱਕਿਆ ਸੀ, ਉਹਨਾਂ ਤਾਂ ਵੀ ਪੰਜਾਹ ਹਜ਼ਾਰ ਹਰੀ ਰਾਮ ਨੇ ਦਿੱਤਾ।
ਉਹ ਪੈਸੇ ਦਿੱਤੇ ਇਹਨਾਂ ਨੂੰ?
ਹਾਂਜੀ ਹਾਂਜੀ।
ਗਾਇਬ ਹੋਣ ਤੋਂ ਕਿੰਨਾ ਚਿਰ ਪਹਿਲਾਂ ਦਿੱਤੇ?
ਉਹ ਹੋ ਗਏ ਹੋਣਗੇ ਪੰਜ ਛੇ ਦਿਨ ਪਹਿਲੋਂ ਤਾਂ ਦਿੱਤੇ ਨੇ।
ਮਤਲਬ ਕਿ ਜਿਵੇਂ ਅਠਾਰਾਂ ਤਰੀਕ ਨੂੰ ਗਾਇਬ ਹੁੰਦੇ ਆ, ਉਦੋਂ ਚਾਰ ਪੰਜ ਦਿਨ ਪਹਿਲਾਂ ਪੈਸੇ ਦਿੱਤੇ ਆ?
ਹਾਂ ਹਾਂ ਹਾਂ, ਦਿੱਤੇ ਆ, ਦਿੱਤੇ।
ਕਿੰਨੇ ਪੈਸੇ ਦਿੱਤੇ?
ਪੰਜਾਹ ਹਜ਼ਾਰ। ਅਸੀਂ ਡੱਕਿਆ ਵੀ ਸੀ, ਡੱਕ ਨਾ ਨਾ, ਘਰੇ ਨਹੀਂ ਆਇਆ।
ਤੇ ਉਹ ਪੰਜਾਹ ਹਜ਼ਾਰ ਘਰੇ ਨਹੀਂ ਆਇਆ ਤੁਹਾਡੇ? ਤੇ ਤੇ ਉਸ ਤੋਂ ਉਹਨਾਂ ਤੋਂ ਬਾਅਦ ਜਿਹੜਾ ਇਹਨਾਂ ਦਾ ਫੋਨ ਆ ਉਹ ਵੀ ਨਹੀਂ ਲੱਗ ਰਿਹਾ?
ਉਹ ਮੰਨਦਾ ਮੈਂ ਦਿੱਤਾ। ਨਾ ਨਾ, ਉਹ ਵੀ ਨਹੀਂ ਲੱਗ ਰਿਹਾ, ਬੰਦ।
ਤੇ ਪ੍ਰਸ਼ਾਸਨ ਕੋਲੇ ਤੁਸੀਂ ਗਏ? ਪੁਲਿਸ ਕੋਲੇ ਗਏ, ਰਿਪੋਰਟ ਲਿਖਾਈ?
ਹਾਂ ਹਾਂ, ਉੱਥੇ ਤਾਂ ਬੜੀ ਵਾਰੀ ਗਏ ਅਸੀਂ।
ਕੀ ਕਹਿੰਦੇ ਪੁਲਿਸ ਵਾਲਿਆਂ ਨੇ? ਕੋਈ ਬਾਂਹ ਫੜੀ ਤੁਹਾਡੀ, ਕੋਈ ਗੱਲ ਸੁਣੀ?
ਨਾ, ਕੋਈ ਨਹੀਂ ਸੁਣਾਈ ਸਾਡੀ ਵੀ, ਅਸੀਂ ਉਦੋਂ ਦੇ ਭੱਜੇ ਫਿਰਦੇ।
ਕੀ ਕਹਿੰਦੇ ਕੀ ਆ ਪੁਲਿਸ ਵਾਲੇ, ਅੱਗੋਂ ਜਵਾਬ ਕੀ ਦਿੰਦੇ?
ਉਹ ਬਸ ਆ, ਆ, ਕਰਨੇ ਕਰਨੇ ਇਵੇਂ ਕਰ ਛੱਡਦੇ, ਬਸ ਕੁਛ ਨਹੀਂ ਕਰਦੇ।
ਕੋਈ ਗੱਲਬਾਤ ਜਿਹੜੀ ਤੁਹਾਡੀ ਨਹੀਂ ਸੁਣੀ।
ਨਾ ਨਾ, ਕੋਈ ਨਾ।
ਅਹ ਹਾਂਜੀ ਮਾਤਾ ਜੀ, ਅਹ ਕੀ ਕਹਿਣਾ ਚਾਹੋਗੇ? ਤੁਹਾਡਾ ਪੁੱਤਰ ਸੀ, ਕਹਿੰਦੇ ਕਿ ਪੁੱਤ ਪਾਲਣੇ ਜਿਹੜੇ ਆ ਵੱਡੇ ਕਰਨੇ ਬੜੇ ਔਖੇ ਆ, ਤੇ ਤੁਹਾਡਾ ਤੇ ਨੌਜਵਾਨ ਮਾਤਾ ਇਮੋਸ਼ਨਲ ਹੋ ਰਹੇ ਨੇ। ਹੁੰਦਾ ਵੀ ਆ ਇੱਕ ਜਦੋਂ ਨੌਜਵਾਨ ਪੁੱਤ ਜਿਹਦਾ ਪਤਾ ਹੀ ਨਾ ਲੱਗ ਰਿਹਾ ਹੋਵੇ ਵੀ ਕਿੱਥੇ ਆ, ਤੇ ਇਹ ਸੁਭਾਵਿਕ ਆ ਜਿਹੜਾ ਕਿ ਇਹ ਹੋਣਾ। ਅਹ ਮਾਤਾ ਜੀ, ਅਹ ਪੁਲਿਸ ਨੂੰ ਰਿਪੋਰਟ ਲਿਖਾਈ, ਪੁਲਿਸ ਨੇ ਕੋਈ ਗੱਲ ਸੁਣੀ?
ਨਹੀਂ ਪਤਾ।
ਕੋਈ ਗੱਲ ਨਹੀਂ ਸੁਣੀ?
ਨਾ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਤੇ ਜੇ ਤੁਹਾਡੀ ਸੁਣਵਾਈ ਨਹੀਂ ਹੁੰਦੀ, ਕੋਈ ਅੱਗੇ ਵੀ ਸੁਣਵਾਈ ਨਹੀਂ ਹੁੰਦੀ, ਤੇ ਕੀ ਕਰੋਗੇ ਤੁਸੀਂ? ਅੱਗੇ ਸੋਚਿਆ ਕੁਛ?
ਅਸੀਂ ਧਰਨਾ ਲਾ ਕੇ ਉੱਥੇ ਭੁੱਖੇ ਮਰ ਜਾਂਗੇ ਤੇ ਜਿੰਨਾ ਚਿਰ ਮੇਰਾ ਪੁੱਤ ਨਾ ਮਿਲਿਆ।
ਇੱਥੇ ਥਾਣੇ ਮੂਹਰੇ?
ਹਾਂਜੀ।
ਅੱਛਾ, ਜੇਕਰ ਤੁਹਾਡੀ ਕੋਈ ਸੁਣਵਾਈ ਨਹੀਂ ਹੁੰਦੀ।
ਹਾਂਜੀ।
ਓਕੇ ਓਕੇ। ਤੇ ਇਹ ਮਾਤਾ ਅਹ ਪੰਤਾਲੀ ਸਾਲ ਉਮਰ ਸੀ?
ਹਾਂਜੀ।
ਕਿੰਨੇ ਬੱਚੇ ਕਿੰਨੇ ਆ ਇਹਨਾਂ ਦੇ?
ਇਹਨਾਂ ਦੇ ਗੁੱਡੀ ਤੇ ਕਾਕਾ, ਦੋ ਬੱਚੇ ਨੇ।
ਅੱਛਾ, ਦੋ ਬੱਚੇ ਵਿਆਹੇ ਦੋਨੋਂ ਨਾ?
ਹਾਂਜੀ।
ਓਕੇ ਓਕੇ, ਠੀਕ ਹੈ। ਤੇ ਸਾਡੇ ਨਾਲ ਇੱਥੇ ਅ, ਕਿਸਾਨ ਯੂਨੀਅਨ ਦੇ ਅ, ਸੂਬਾਈ ਆਗੂ ਅ, ਪ੍ਰਗਟ ਸਿੰਘ ਲਹਿਰਾ ਵੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਪ੍ਰਧਾਨ ਸਾਹਿਬ, ਕਿਵੇਂ ਦੇਖਦੇ ਹੋ, ਇੱਕ ਬੰਨੇ ਪ੍ਰਸ਼ਾਸਨ ਵੱਲੋਂ ਤੇ ਸਰਕਾਰ ਵੱਲੋਂ ਦਮਗਜੇ ਮਾਰੇ ਜਾਂਦੇ ਨੇ ਕਿ ਸ- ਜਿਹੜਾ ਵਾ ਉਹ ਕ੍ਰਾਈਮ ਖਤਮ ਹੋ ਗਿਆ, ਵੀ ਕਿਤੇ ਵੀ ਕ੍ਰਾਈਮ ਨਹੀਂ ਹੁੰਦਾ, ਬੜਾ ਵਧੀਆ ਸਮਾਜ ਅਸੀਂ ਸਿਰਜ ਦਿੱਤਾ ਵਾ, ਤੇ ਇੱਕ ਬੰਨੇ ਤੁਸੀਂ ਦੇਖ ਰਹੇ ਹੋ ਕਿ ਇੱਕ ਮੁਲਾਜ਼ਮ ਸਰਕਾਰੀ ਤੇ ਉਹ ਗਾਇਬ ਹੋ ਗਿਆ, ਗਾਇਬ ਹੋਣ ਤੋਂ ਮਹੀਨਾ ਬਾਅਦ ਕੋਈ ਸੁਰ ਪਤਾ ਵੀ ਨਹੀਂ ਲੱਗ ਰਿਹਾ ਇੱਕ ਬੰਦੇ ਦਾ, ਇੱਕ ਮੁਲਾਜ਼ਮ ਦਾ, ਕਿਵੇਂ ਦੇਖਦੇ ਹੋ?
ਮਰਹਾਣਾ ਸਾਹਿਬ, ਮੈਂ ਸਭ ਤੋਂ ਪਹਿਲਾਂ ਆਪ ਜੀ ਦਾ ਤਪਦਾ ਸਾਈ ਦਾ ਧੰਨਵਾਦ ਕਰਦਾ, ਮੇਰੇ ਨਗਰ ਲਹਿਰਾ ਬੇਟ ਵਿੱਚ ਆਉਣ ਤੇ ਜੀ ਆਇਆਂ ਆਖਦਾ।
ਧੰਨਵਾਦ।
ਦੂਜੀ ਗੱਲ ਇਹ ਮਰਹਾਣਾ ਸਾਹਿਬ, ਮਾੜੇ ਸਿਸਟਮ ਦੀ ਜੋ ਪੰਜਾਬ ਦੇ ਵਿੱਚ ਇਸ ਵਕਤ ਦੇ ਹਾਲਾਤ ਚੱਲਦੇ ਪਏ ਨੇ, ਚਿੱਟੇ ਦੇ।
ਹੂੰ
ਇਸੇ ਸਿਸਟਮ ਦੀ ਭੇਟ ਤੇ ਭੇਟ ਸਾਡਾ ਵੀਰ ਸਰਦਾਰ ਗੁਲਜ਼ਾਰ ਸਿੰਘ ਚੜਿਆ।
ਓਕੇ।
ਕੱਲਾ ਗੁਲਜ਼ਾਰ ਸਿੰਘ ਨਹੀਂ, ਮੈਂ DC ਦਫ਼ਤਰ ਗਿਆ ਹਾਂ, ਜਿੰਨੇ ਵੀ ਉੱਥੇ ਮੁਲਾਜ਼ਮ ਨੇ ਚੌਥਾ ਦਰਜਾ ਫੋਰ ਕਲਾਸ ਦੇ, ਉਹ ਇੱਕ ਉੱਥੇ ਜਿਹੜਾ ਸੁਖਵਿੰਦਰ ਏ, ਉਹ ਨਸ਼ਾ ਵੇਚਦਾ ਵੀ ਏ।
ਓਕੇ।
ਤੇ ਸਾਰਿਆਂ ਨੂੰ ਮਾੜੀ ਸੰਗਤ ਕਰਕੇ, ਉਹਨਾਂ ਨਾਲ ਬਹਿ ਉੱਠਣ ਕਰਕੇ ਗੁਲਜ਼ਾਰ ਸਿੰਘ ਜਿਹੜਾ ਉਹਨਾਂ ਦੇ ਨਾਲ ਬਹਿ ਉੱਠ ਕੇ, ਪਰ ਪਰਿਵਾਰ ਦਾ ਜਿਹੜਾ ਹੈ ਪੂਰਾ ਸ਼ੱਕ ਏ, ਹੋ ਸਕਦਾ ਵੀ ਉਹਦੇ ਨਾਲ ਰਲ ਕੇ ਕੋਈ ਜ਼ਿਆਦਾ ਨਸ਼ਾ ਓਵਰਡੋਜ਼ ਕਰ ਲਈ ਜਾਂ ਕੁਝ ਕਰ ਲਿਆ ਤੇ ਸੁਖਵਿੰਦਰ ਸਿੰਘ ਨੇ ਹੀ ਉਹਨੂੰ ਕਿਤੇ ਨਾ ਕਿਤੇ ਖਤਮ ਕਰ ਦਿੱਤਾ।
ਹੂੰ ਅੱਛਾ।
ਜਿਵੇਂ ਅਸੀਂ DC ਦਫ਼ਤਰ ਜਾ ਕੇ ਪੇਸ਼ ਹੋਏ ਆ, ਪਹਿਲਾਂ ਤਾਂ ਉੱਥੋਂ ਏਡੀ ਸਾਹਿਬ ਦੇ ਰੀਡਰ ਸਾਡਾ ਫੋਨ ਕਰ ਦਿੰਦੇ ਨੇ, ਮਖੂ ਥਾਣੇ ਦੇ ਵਿੱਚ ਇਹਨਾਂ ਦੀ ਸੁਣਵਾਈ ਕਰੋ, ਤੇ ਜਦੋਂ ਥੋੜਾ ਟਾਈਮ ਪੈਂਦਾ ਤੇ ਉਹਨਾਂ ਦੀ ਸਿਫਾਰਿਸ਼ ਆ ਜਾਂਦੀ ਏ।
ਹੂੰ
ਅਸੀਂ ਤਾਂ ਜਿਸ ਦਿਨ ਤੋਂ ਵੀਰ ਸਾਡਾ ਅਠਾਰਾਂ ਜੂਨ ਤੋਂ ਗੁੰਮ ਹੋਇਆ, ਪਰਿਵਾਰ ਦੇ ਨਾਲ ਮੈਂ ਰਾਤ ਦਿਨ ਅਸੀਂ ਕੋਈ ਰਿਸ਼ਤੇਦਾਰੀ ਨਹੀਂ ਛੱਡੀ, ਕੋਈ ਨਹਿਰਾਂ ਨਹੀਂ ਵੇਖਣੋਂ ਛੱਡੀਆਂ, ਹਰ ਜਗ੍ਹਾ ਤੇ ਅਸੀਂ ਗਏ ਆ। ਪਰ ਮਰਾਣਾ ਸਾਹਿਬ, ਬੜੀ ਹੈਰਾਨਗੀ ਦੀ ਗੱਲ ਹੈ ਵੀ ਇੱਕ ਸਰਕਾਰ ਤਾਂ ਏਡੇ ਏਡੇ ਦਮਜੇ ਮਾਰਨ ਡਈ, ਪਰ ਮੁਲਾਜ਼ਮ ਹੋ ਕੇ ਵੀ ਇੰਨਾ ਜ਼ਿਆਦਾ ਨਸ਼ਾ ਤੇ ਇੰਨੀਆਂ ਚੋਰੀਆਂ ਡਕੈਤੀਆਂ, ਹਰ ਇੱਕ ਇਨਸਾਨ ਜਿਹੜਾ ਆਪਦੇ ਆਪ ਨੂੰ ਲੁੱਟਿਆ ਲੁੱਟੇ ਮਹਿਸੂਸ ਕਰਨ ਡਿਆ। ਬਹੁਤ ਬੁਰਾ ਹਾਲ ਹੈ ਪੰਜਾਬ ਦਾ ਇਸ ਵਕਤ।
ਹੂੰ। ਅਹ ਜਿਵੇਂ ਅਹ, ਤੇ ਪਰਿਵਾਰ ਨੇ ਕਿਹਾ ਕਿ ਸਾਨੂੰ ਧਰਨਾ ਜੇ ਲਾਉਣਾ ਪਿਆ, ਮਰਨ ਵਰਤ ਤੇ ਬੈਠਣਾ ਪਿਆ ਤੇ ਬੈਠਾਂਗੇ, ਤੁਹਾਡੀ ਯੂਨੀਅਨ ਜਿਹੜੀ ਉਹ ਪਰਿਵਾਰ ਦੇ ਨਾਲ ਆ ਜੇ ਸੰਘਰਸ਼ ਇਹਨਾਂ ਨੂੰ ਵਿੱਢਣਾ ਪਿਆ ਕੋਈ?
ਮਰਾਣਾ ਸਾਹਿਬ, ਉਸ ਦਿਨ ਤੋਂ ਅਸੀਂ ਨਾਲ ਆ, ਪਰ ਜੇ ਕੋਈ ਸਾਨੂੰ ਨਾ ਕੋਈ ਉਸ ਵੇਖੋ, ਅਕਸਰ ਤਾਂ ਇਨਸਾਨ ਗਵਾਚਾ ਹੈ।
ਹੂੰ
ਕਿਤੇ ਨਾ ਕਿਤੇ ਕੋਈ। ਅਸੀਂ ਸਾਰੇ ਥਾਣਿਆਂ ਦੇ ਵਿੱਚ ਵੀ ਜਿਹੜੀ ਗੁੰਮਸ਼ੁਦਾ ਦੀ ਰਿਪੋਰਟ ਮਖੂ ਥਾਣੇ ਤੋਂ ਪਵਾਈ ਆ।
ਹੂੰ
ਹੁਣ ਤਰਨਵੀਰ ਸਿੰਘ ਐਸਐਚਓ ਮਖੂ, ਉਹਦੇ ਵੀ ਅਸੀਂ ਪੇਸ਼ ਹੋਏ ਆ, ਉਹਨਾਂ ਨਾਲ ਬੈਠ ਕੇ ਗੱਲਬਾਤ ਕੀਤੀ। ਉਹਨਾਂ ਨੇ ਉਹਨਾਂ ਉਹਨਾਂ ਨੇ ਉਹ ਮੁਲਾਜ਼ਮ ਵੀ ਸੱਦ ਕੇ ਜਿਹੜੇ ਚੌਥਾ ਦਰਜਾ ਸੁਖਵਿੰਦਰ ਵਿਲਸਨ, ਹਰੀਰਾਮ ਨੂੰ ਬੁਲਾ ਕੇ ਪੁੱਛਗਿੱਛ ਕੀਤੀ ਆ, ਸਾਡੀ ਗੱਲਬਾਤ ਉਹਨਾਂ ਸੁਣੀ ਹੈ।
ਕੀ ਕਿਹਾ ਉਹਨਾਂ ਨੇ?
ਪਰ ਐਸਐਚਓ ਸਾਹਿਬ ਨੇ ਕਿਹਾ ਵੀ ਕਾਲ ਡਿਟੇਲਾਂ ਅਸੀਂ ਕਢਾ ਕੇ ਜਿੱਥੇ ਵੀ ਕੋਈ ਲਾਸਟ ਕਾਲ ਹੋਈ, ਜਿਸ ਬੰਦੇ ਨਾਲ ਵੀ ਜ਼ਿਆਦਾ ਉਹਦਾ ਬਹਿਣ ਉੱਠਣ ਹੋਇਆ, ਗੱਲ ਫੋਨ ਤੇ ਹੋਈ, ਤੱਥਾਂ ਦੇ ਆਧਾਰ ਤੇ ਅਸੀਂ ਇਹ ਬੰਦੇ ਦੇ ਜਿਹੜੇ ਕਾਤਲ ਆ, ਜੋ ਵੀ ਹੋਇਆ, ਅਸੀਂ ਲੱਭਾਂਗੇ। ਪਰ ਅੱਜ ਦਸ ਦਿਨ ਹੋ ਗਏ ਆ, ਸਾਨੂੰ ਵਿਸ਼ਵਾਸ, ਅੱਜ ਵੀ ਐਸਐਚਓ ਸਾਹਿਬ ਨੂੰ ਮਿਲ ਕੇ ਆਏ ਅਸੀਂ, ਵਿਸ਼ਵਾਸ ਦਵਾਉਂਦੇ ਪਏ ਅੱਜ ਡਿ- ਡਿਟੇਲਾਂ ਆ ਜਾਂਦੀਆਂ, ਸਵੇਰੇ ਆ ਜਾਂਦੀਆਂ। ਪਰ ਜੇਕਰ ਕੋਈ ਨਾ ਕਿਸੇ ਪਾਸੇ ਗੱਲ ਸਿਰੇ ਚੜੀ ਤੇ ਭਾਰਤੀ ਕਿਸਾਨ ਯੂਨੀਅਨ ਪੰਜਾਬ ਅਸੀਂ ਡਟ ਕੇ ਧਰਨਾ ਲਾਉਣਾ ਪਵੇ, ਪ੍ਰਸ਼ਾਸਨ ਤੋਂ ਜੋ ਵੀ ਕਰਨਾ ਪਵੇ, ਅਸੀਂ ਇਸ ਪਰਿਵਾਰ ਦੇ ਨਾਲ ਖੜੇ ਆ। ਕੋਈ ਨਾ ਕੋਈ ਤਾਂ ਸੁਰਾਗ ਸਾਨੂੰ ਮਿਲਣਾ ਹੀ ਚਾਹੀਦਾ ਨਾ ਕੋਈ ਉਹ ਜੇ ਉਹ ਇਨਸਾਨ ਦੀ ਕਿਤੇ ਮੌਤ ਵੀ ਹੋ ਜਾਂਦੀ ਆ, ਪਰ ਕੋਈ
ਨਹੀਂ ਤੁਹਾਨੂੰ ਲੱਗਦਾ ਕਿਉਂਕਿ ਅਹ, ਜਿਹੜਾ ਬੰਦਾ ਨਸ਼ਾ ਕਰਦਾ, ਇੱਕ ਇੱਕ ਮਹੀਨਾ ਹੋ ਗਿਆ, ਇੱਕ ਮਹੀਨਾ ਇਦਾਂ ਪਾਸੇ ਰਹਿਣਾ ਉਹਦੇ ਲਈ ਤੇ ਵੈਸੇ ਹੀ ਸੰਭਵ ਨਹੀਂ ਜਿਹੜਾ ਬੰਦਾ ਨਸ਼ਾ ਕਰਦਾ ਨਾ।
ਬਿਲਕੁਲ ਮਰਾਣਾ ਸਾਹਿਬ, ਜਿੰਨਾ ਉਹਦਾ ਖਰਚਾ ਸੀ, ਜਿੰਨਾ ਉਹਨੂੰ ਤਾਂ ਇੱਕ ਰਾਤ ਵੀ ਕਿਸੇ ਨੂੰ ਰੱਖਣਾ ਔਖੀ ਗੱਲ ਆ।
ਹੂੰ
ਮੈਨੂੰ ਉਮੀਦ ਨਹੀਂ ਜਿੱਥੇ ਤੱਕ ਵੀ ਉਹ ਜਿਉਂਦਾ ਹੋਵੇ, ਇੱਕ ਦਿਨ ਵੀ ਉਹ ਪਾਸੇ ਨਸ਼ੇ ਤੋਂ ਬਗੈਰ ਜਾਂ ਇੰਨੇ ਖਰਚੇ ਨਾਲ ਉਹ ਪਲ ਨਹੀਂ ਸਕਦਾ, ਰਹਿ ਨਹੀਂ ਸਕਦਾ। ਜਿੰਨੇ ਉਹਦੇ ਏਟੀਐਮ ਕਾਰਡ, ਜੋ ਉਹਦਾ ਤਨਖਾਹ ਕਢਾਉਣ ਵਾਲਾ, ਉਹ ਸਾਰਾ ਸੁਖਵਿੰਦਰ ਦੇ ਕੋਲੇ ਆ, ਜਿਹੜਾ ਉੱਥੇ ਡਿਊਟੀ ਕਰਦਾ ਹੈ।
ਉਹਨਾਂ ਦੇ ਕੋਲੇ ਸਾਰੇ?
ਉਹਨੇ ਸਾਰੇ ਸਬੂਤ ਸਭ ਕੁਝ ਉਹਦੇ ਕੋਲ ਆ, ਮੈਂ ਬਕਾਇਦਾ ਜਾ ਕੇ ਵੈਰੀਫਾਈ ਕਰਕੇ ਆਇਆ। ਇੱਥੋਂ ਤੱਕ ਮਰਾਣਾ ਸਾਹਿਬ, ਸੁਖਵਿੰਦਰ ਨੇ ਜਿਹੜਾ DC ਦਫ਼ਤਰ ਵਿੱਚ ਜਨਰੇਟਰ ਲੱਗਾ, ਉਹ ਵੀ ਵੇਚਿਆ ਹੋਇਆ।
ਓਕੇ।
ਐਲਈਡੀ ਲਾ ਕੇ ਵੀ ਉਹ ਬੰਦੇ ਨੇ ਵੇਚੀ ਆ। ਇੰਨਾ ਭ੍ਰਿਸ਼ਟ ਤੇ ਕਰਪਟ ਬੰਦਾ ਹੈ।
ਅੱਜ ਉਹ ਇੱਥੇ ਡਿਊਟੀ ਫਿਰੋਜ਼ਪੁਰ ਕਰਦਾ, ਹੁਣ ਉਹ ਬਦਲੀ ਕਰਾ ਕੇ ਗੁਰੂ ਸਾਹਿਬ ਚਲਾ ਗਿਆ।
ਅੱਛਾ।
ਕੱਲ ਵੀ ਉਹਨੇ ਪਰਿਵਾਰ ਨੂੰ ਬੁਲਾ ਲਿਆ ਹੈ ਵੀ ਤੁਸੀਂ ਆ ਜਾਓ, ਮੈਂ ਤੁਹਾਡੀ ਗੱਲ ਸੁਣਦਾ। ਦੋ ਹਜ਼ਾਰ ਦਾ ਡੀਜ਼ਲ ਫੂਕ ਕੇ ਗੱਡੀਆਂ ਦੇ ਉੱਤੇ ਅਸੀਂ ਕਾਫੀ ਬੰਦੇ ਗਏ ਆ ਤੇ ਬਾਅਦ ਵਿੱਚ ਸਾਨੂੰ ਉਹਨੇ ਕੋਈ ਪੱਲਾ ਨਹੀਂ ਫੜਾਇਆ, ਮੈਂ ਤਾਂ ਉਹਦਾ ਡਿਊਟੀ ਚਲਾ ਗਿਆ। ਪੂਰਾ ਪਰਿਵਾਰ ਦਾ ਜਿਹੜਾ ਸ਼ੱਕ ਹੈ ਵੀ ਪੂਰੇ ਤੋਂ ਪੂਰਾ ਉਸ ਬੰਦੇ ਦੇ ਉੱਤੇ ਆ। ਜੇਕਰ ਪ੍ਰਸ਼ਾਸਨ ਸੁਖਵਿੰਦਰ ਨੂੰ ਲਿਆ ਕੇ ਕੋਈ ਥੋੜੀ ਬਹੁਤੀ ਪੁੱਛਗਿੱਛ ਕਰੇ, ਹੋ ਸਕਦਾ ਕੋਈ ਨਾ ਕੋਈ ਉਹਦਾ ਮਰੇ ਖਪੇ ਦਾ, ਜਿਉਂਦੇ ਦਾ ਸੁਰਾਗ ਸੁਖਵਿੰਦਰ ਕੋਲ ਮਿਲ ਸਕਦਾ ਜੀ।
ਮਤਲਬ ਤੁਹਾਨੂੰ ਚੇਤਾ ਵੀ ਕੱਪੜੇ ਕਿਹੜੇ ਪਾਏ ਸੀ ਉਹਨਾਂ ਨੇ ਜਿੱਦਣ ਗਏ ਇੱਥੋਂ? ਹਾਂਜੀ।
ਖਾਕੀ ਦੂਜੀ ਪੈਂਟ ਸੀ ਤੇ ਲਕੀਰਦਾਰ ਸ਼ਰਟ ਸੀ, ਖਾਕੀ ਜਰਾਬਾਂ ਸੀ, ਕਾਲੀ ਜੁੱਤੀ ਸੀ।
ਹਾਂ ਹਾਂ। ਅਹ ਪੱਗ ਵਗੈਰਾ ਬੰਨ੍ਹਦੇ ਕੋਈ ਕਿ ਨਹੀਂ? ਅੱਛਾ, ਅਹ ਮੋਨੇ ਹੀ ਸੀ ਨਾ, ਪੱਗ ਨਹੀਂ ਬੰਨ੍ਹਦੇ।
ਸੀ, ਹਾਂ।
ਅਹ ਠੀਕ ਹੈ। ਅਹ ਦਰਸ਼ਕੋ, ਗੱਲਬਾਤ ਤੁਸੀਂ ਸਾਰੀ ਸੁਣ ਲਈ ਪਰਿਵਾਰ ਦੀ। ਹੁਣ ਇੱਥੇ ਗੱਲ ਇੱਕ ਇਹ ਦੇਖਣ ਚ ਆਉਂਦੀ ਆ ਕਿ ਪਰਿਵਾਰ ਸਾਰਾ ਸਦਮੇ ਦੇ ਵਿੱਚ ਆ। ਇੱਕ ਮਹੀਨਾ ਹੋ ਗਿਆ ਪਰਿਵਾਰ ਨੂੰ ਖੋਜ ਕਰਦਿਆਂ ਨੂੰ, ਪਰ ਹਜੇ ਤੱਕ ਕੋਈ ਵੀ ਜਿਹੜਾ ਵਾ ਉਹ ਨਹੀਂ ਮਿਲਿਆ, ਕੋਈ ਵੀ ਸੁਰਾਗ ਜਿਹੜਾ ਉਹ ਪਰਿਵਾਰ ਨੂੰ ਨਹੀਂ ਮਿਲਿਆ। ਤੇ ਅਸੀਂ ਇਸ ਵੀਰ ਦੀ ਫੋਟੋ ਜਿਹੜੀ ਆ ਉਹ ਨਾਲ ਦੇ ਰਹੇ ਆ, ਫਲੈਸ਼ ਦੇ ਰਹੇ ਆ, ਉੱਪਰ ਸਕਰੀਨ ਦੇ ਉੱਤੇ ਵੀਰ ਦੀ ਫੋਟੋ ਆ ਰਹੀ ਆ। ਤੇ ਜੇ ਕਿਸੇ ਨੂੰ ਵੀ ਇਸ ਵੀਰ ਦੇ ਬਾਰੇ ਕੁਝ ਵੀ ਪਤਾ ਲੱਗਦਾ ਵਾ ਤੇ ਉਹ ਨੰਬਰ ਵੀ ਨਾਲ ਸਕਰੀਨ ਦੇ ਉੱਤੇ ਆ ਰਹੇ ਨੇ, ਤੇ ਉਹ ਇਹਨਾਂ ਨੰਬਰਾਂ ਦੇ ਉੱਤੇ ਕੰਟੈਕਟ ਕਰਕੇ ਇਸ ਵੀਰ ਦੇ ਬਾਰੇ ਕੋਈ ਜਾਣਕਾਰੀ ਦੇ ਦੇਵੇ, ਕਿਉਂਕਿ ਇੱਕ ਪਰਿਵਾਰ ਨੂੰ ਜਿਹੜਾ ਵਾ ਉਹ ਉਹਨਾਂ ਦਾ ਬੱਚਾ ਮਿਲ ਜਾਵੇ। ਤੇ ਅਸੀਂ ਨਾਲ ਉਹ ਜਿਹੜਾ ਵੀ ਕੋਈ ਜਾਣਕਾਰੀ ਦਊਗਾ, ਉਹਨੂੰ ਦਸ ਹਜ਼ਾਰ ਰੁਪਇਆ ਇਨਾਮ ਵਜੋਂ ਵੀ ਜਿਹੜਾ ਵਾ ਉਹ ਪਰਿਵਾਰ ਉਹ ਦਊਗਾ, ਜਿਹੜਾ ਵੀ ਇਸ ਵੀਰ ਦੇ ਬਾਰੇ ਕੋਈ ਜਾਣਕਾਰੀ ਦਊਗਾ। ਮੈਂ ਦੁਬਾਰਾ ਫਿਰ ਕਹਿ ਦਿੰਦਾ ਕਿ ਜਿਹੜਾ ਵੀ ਇਸ ਵੀਰ ਬਾਰੇ ਕੋਈ ਜਾਣਕਾਰੀ ਦਊਗਾ, ਫੋਟੋ ਆ ਰਹੀ ਹੈ ਸਕਰੀਨ ਦੇ ਉੱਤੇ, ਉਹ ਤੇ ਨਾਲ ਨੰਬਰ ਆ ਰਿਹਾ, ਉਸ ਨੰਬਰ ਦੇ ਉੱਤੇ ਜਾਣਕਾਰੀ ਦੇਵੇ ਤੇ ਜਿਹੜਾ ਵੀ ਜਾਣਕਾਰੀ ਦਊਗਾ ਉਹਨੂੰ ਦਸ ਹਜ਼ਾਰ ਰੁਪਇਆ ਇਨਾਮ ਵਜੋਂ ਵੀ ਦਿੱਤਾ ਜਾਊਗਾ। ਤੇ ਨਾਲ ਹੀ ਅਸੀਂ ਸੀਨੀਅਰ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਲਦ ਤੋਂ ਜਲਦ ਇਸ ਜਿਹੜਾ ਵਾ ਮਾਮਲੇ ਨੂੰ ਸੁਲਝਾਇਆ ਜਾਵੇ, ਤਾਂ ਕਿ ਜਿਹੜਾ ਪਰਿਵਾਰ ਵਾ ਉਹਨੂੰ ਸੁੱਖ ਦਾ ਸਾਹ ਆ ਸਕੇ। ਇਸ ਮਾਮਲੇ ਸੰਬੰਧੀ ਜਦੋਂ ਅਸੀਂ ਮੱਖੂ ਥਾਣਾ ਮੁਖੀ ਦਾ ਪੱਖ ਜਾਣਨ ਲਈ ਉਹਨਾਂ ਨੂੰ ਫੋਨ ਲਗਾਇਆ ਤਾਂ ਉਹਨਾਂ ਨੇ ਸਾਡਾ ਫੋਨ ਰਿਸੀਵ ਨਹੀਂ ਕੀਤਾ। ਹੋਰ ਜਾਣਕਾਰੀਆਂ ਲਈ ਜੁੜੇ ਰਹੋ ਸਾਡੇ ਫੇਸਬੁੱਕ ਪੇਜ ਅਤੇ YouTube channel ਨਾਲ।